ਔਰ ਮੇਰਾ ਰੀਤੀ ਰਿਵਾਜ ਬਿਆਨ ਕੀਤਾ ਗਿਆ ਹੈ, ਜੋ ਮੈਂ ਅੱਜ ਤੁਹਾਨੂੰ ਫੋਟੋਆਂ ਦਿਖਾ ਰਹੀ।
ਜਿੱਥੇ ਪਤੀ ਪਤਨੀ ਦਾ ਰਿਸ਼ਤਾ ਸੱਤ ਬੰਧਨਾਂ ਵਿੱਚ ਬੰਨ੍ਹਿਆ ਜਾਂਦਾ ਹੈ ਅਤੇ ਇਸ ਰਿਸ਼ਤੇ ਨੂੰ ਬੜਾ ਹੀ ਪਵਿੱਤਰ ਮੰਨਿਆ ਜਾਂਦਾ ਹੈ, ਉੱਥੇ ਹੀ ਫਿਰੋਜ਼ਪੁਰ ਦੇ ਇੱਕ ਕਸਬਾ ਮਮਦੋਟ ਦੇ ਇੱਕ ਪਿੰਡ ਵਿੱਚ ਇੱਕ ਮਾਮਲਾ ਸਾਹਮਣੇ ਆਇਆ, ਜਿਸ ਨੇ ਇਸ ਪਤੀ ਪਤਨੀ ਦੇ ਪਵਿੱਤਰ ਰਿਸ਼ਤੇ ਨੂੰ ਤਾੜ-ਤਾੜ ਕਰਕੇ ਰੱਖ ਦਿੱਤਾ, ਜਿੱਥੇ ਪਤੀ ਨੇ ਆਪਣੀ ਹੀ ਪਤਨੀ ਦੇ ਨਾਲ ਗੈਰ ਕੁਦਰਤੀ ਸੰਬੰਧ ਬਣਾਏ ਅਤੇ ਪਤਨੀ ਦੀ ਹਾਲਤ ਹੱਦ ਤੋਂ ਵੀ ਜ਼ਿਆਦਾ ਵਿਗੜ ਗਈ, ਜਿਸ ਕਾਰਨ ਉਸ ਨੂੰ ਇਲਾਜ ਦੇ ਲਈ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਾਉਣਾ ਪੈ ਗਿਆ। ਫਿਲਹਾਲ ਪੁਲਿਸ ਵੱਲੋਂ ਪੀੜਤ ਦੇ ਬਿਆਨ ਦਰਜ ਕਰਕੇ ਪਤੀ ਖਿਲਾਫ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ ਅੱਗੇ ਦੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ।
ਹਾਂ, ਠੀਕ।
ਮੇਰੀ ਲੜਕੀ ਏ, ਬਹੁਤ ਪਿਆਰ ਸਤਿਕਾਰ ਨਾਲ ਅਸੀਂ ਸ਼ਾਦੀ ਕੀਤੀ ਏ, ਪਰ ਉਹਨਾਂ ਨਾਲ ਬਹੁਤ ਉਹਨਾਂ ਦੇ ਘਰ ਵੀ ਅੱਗੇ ਪਿੱਛੇ ਵੀ ਅਸੀਂ ਜਾ ਤੇ ਪਿੱਟੂ ਲੈ ਕੇ ਸਮਝਾ ਕੇ ਦਿੰਦੇ ਸੀ ਵੀ ਆਪਣੀ ਰਿਸ਼ਤੇਦਾਰੀ ਵਧਣੀ ਏ, ਪਰ ਉਹਨਾਂ ਕੋਈ ਅਸਰ ਨਹੀਂ ਪਾਇਆ। ਅਸੀਂ ਜਦੋਂ ਜਾਣਾ, ਸਮਾਨ ਬੱਚਿਆਂ ਵਾਸਤੇ ਲੈ ਤੇ ਜਾਣਾ, ਰਾਜੀ ਖੁਸ਼ੀ ਤੇ ਘਰੋਂ ਜਾਣਾ, ਆਉਂਦੀ ਬਾਕੀ ਰੋਂਦਾ ਆਉਣਾ। ਉਹਨਾਂ ਸਾਡੀ ਕੋਈ ਸੁਣਾਈ ਨਹੀਂ ਕੀਤੀ। ਫਿਰ ਵੀ ਉਹਦੇ ਪਿਓ ਨੂੰ ਸਮਝਾਉਣਾ ਵੀ ਆਖਣਾ ਵੀ ਤੂੰ ਹਾਂ ਆਪਣੀ ਰਿਸ਼ਤੇਦਾਰੀ ਵਧਣੀ, ਉਹਨਾਂ ਦੇ ਪਿਓ ਦੀ ਵੀ ਨਹੀਂ ਸੁਣਨੀ। ਉਹਨਾਂ ਦੀ ਕਿਹੜੀ ਮਾਂ ਤੇ ਦੀ ਭੈਣ ਸੀ, ਮੁੰਡਾ, ਇਹਨਾਂ ਬਹੁਤ ਖਰ ਖਿਲਾਫ ਸਾਡੇ ਤੇ ਇਲਜ਼ਾਮ ਵੀ ਲਾਉਂਦੇ। ਅਸੀਂ ਤਾਂ ਮਿੰਨਤ ਕਰਤੇ ਨੀਵੀਂ ਧੀ ਦਿੱਤੀ ਹੋਈ ਸੀ, ਉਹਨਾਂ ਦੀ ਝੋਲੀ 'ਚ ਪਾਈ ਹੋਈ ਸੀ। ਉਹਨਾਂ ਸਮ ਅਸੀਂ ਆਹ ਤੁਹਾਡੀ ਧੀ ਏ, ਸਾਡੀ ਧੀ ਇਸ ਟਾਈਮ ਨਹੀਂ ਆਏ, ਤੁਹਾਂ ਆਵਦੀ ਧੀ ਬਣਾ ਤੇ ਰੱਖੋ ਤੇ ਸਾਨੂੰ ਆਏਗਾ ਨੂੰ ਰੁਆਤ ਨਾ ਕਰੋ। ਬਹੁਤ ਇਹਨਾਂ ਹਾਲਾਤ ਮਾੜੇ ਕੀਤੇ ਨੇ।
ਹੁਣ ਕਿਸ ਤਰ੍ਹਾਂ ਦੀ ਖਿਲੌਣੀ ਹਰਕਤ ਕੀਤੀ ਉਹ ਜਵਾਈ?
ਹੁਣ ਅਸੀਂ ਆਦੀ ਹੁਣ ਉਹਨਾਂ ਅਸੀਂ ਲੈ ਆਂਦੀ ਬਹੁਤ ਵਾਰ ਚੁੱਕ ਤੇ ਤੇ ਹੁਣ ਅਸੀਂ ਆਂਦਾ ਇਲਾਜ ਕਰਾ ਰਹੇ ਹਾਂ। ਦੋ ਚਾਰ ਦਿਨ ਪਹਿਲਾਂ ਵੀ ਹਸਪਤਾਲ ਸਰਕਾਰੀ 'ਚ ਦਾਖਲ ਰੱਖੀ, ਫਿਰ ਅਸੀਂ ਲੈ ਕੇ ਦਾਖਲ ਰੱਖੀ। ਰਾਤ ਨੂੰ ਬਣ ਜਾਣੀ, ਰਾਤ ਨੂੰ ਲੈ ਤੇ ਜਾਣਾ, ਦਿਨ ਬਣ ਜਾਣਾ, ਦਿਨ ਲੈ ਤੇ ਜਾਣਾ। ਫਿਰ ਉਹਨਾਂ ਨੇ ਸਾਨੂੰ ਡਾਕਟਰਾਂ ਨੇ ਸਮਝਾਇਆ ਵੀ ਤੁਹਾਂ ਸਾਡੇ ਕੋਲ ਇੰਨਾ ਇਲਾਜ ਨਹੀਂ ਹੋ ਸਕਦਾ, ਅਸੀਂ ਤੇ ਇੱਕ ਵਾਰੀ ਵੇਖਣਾ ਹੁੰਦਾ, ਤੁਹਾਂ ਪ੍ਰਾਈਵੇਟ ਇਲਾਜ ਕਰਾ ਚੁੱਕੋ।
ਹੁਣ ਮੰਗ ਕੀ ਤੁਹਾਡੀ?
ਸਾਡੀ ਮੰਗ ਹੈ ਵੀ ਇੰਨਾ ਕਿਹੜਾ ਕੁੜੀ ਦਾ ਹਾਲਾਤ ਮਾੜੇ ਕੀਤੇ ਨੇ, ਇਹਨਾਂ ਨੂੰ ਬਹੁਤ ਬਹੁਤ ਸਜ਼ਾ ਦਿੱਤੀ ਜਾਵੇ।
ਕਾਰ।
ਅਗਾਂਹ ਪਿੱਛੇ ਇਹਨਾਂ ਦੇ ਪਿੰਡ ਵਾਲਿਆਂ ਨੂੰ ਪਤਾ ਲੱਗ ਜਾਵੇ ਵੀ ਅਗਾਂਹ ਹੋਰ ਕਿਸੇ ਨੂੰ ਨਾ ਕਰਨ ਹੋ ਜਾਵੇ।
ਹਾਂਜੀ, ਕੀ ਹੋਇਆ ਜਿਹੜਾ ਕਿੱਥੇ ਵਿਆਹ ਹੋਇਆ?
ਸਾਡਾ ਜਾਮਾ ਥਾੜ ਵਿਆਹ ਹੋਇਆ ਹੈ।
ਕਿਹਦੇ ਨਾਲ ਹੋਇਆ?
ਪਰ ਪਤੀ ਕ੍ਰਿਸ਼ਨ ਸਿੰਘ ਦੇ ਨਾਲ ਹੋਇਆ ਹੈ।
ਹਾਂਜੀ।
ਵਿਆਹ ਹੋਏ ਨੂੰ ਸਾਢੇ ਤਿੰਨ ਸਾਲ ਹੋ ਚੁੱਕੇ ਨੇ। ਇੱਕ ਲੜਕਾ ਵੀ ਹੈ, ਲੜਕਾ ਦੋ ਸਾਲ ਦਾ ਹੈ।
ਹੂੰ
ਮੇਰਾ ਪਤੀ ਮੇਰੇ ਨਾਲ ਗੈਰ ਸੰਬੰਧ ਬਣਾਉਂਦਾ ਰਿਹਾ ਔਰ ਜ਼ਬਰਦਸਤੀਆਂ ਕਰਦਾ ਰਿਹਾ ਹੈ, ਬਲਾਤਕਾਰ ਵਾਲੀਆਂ ਹਰਕਤਾਂ ਵੀ ਕਰਦਾ ਰਿਹਾ ਮੇਰੇ ਨਾਲ, ਕੁੱਟਮਾਰ ਵੀ ਕਰਦਾ ਸੀ ਮੈਨੂੰ, ਬਹੁਤ ਜ਼ਿਆਦਾ ਮੈਨੂੰ ਮਿਹਣੇ ਤਾਨੇ ਵੀ ਦਿੰਦਾ ਹੁੰਦਾ ਸੀ।
ਹੂੰ
ਔਰ ਮੈਂ ਇਹ ਗੱਲ ਸਾਰੀ ਆਵਦੀ ਸੱਸ ਔਰ ਨਨਾਣ ਨੂੰ ਵੀ ਦੱਸੀ, ਉਹ ਵੀ ਮੇਰੇ ਖਿਲਾਫ ਹੋ ਗਈਆਂ। ਅੱਗੋਂ ਕਹਿਣ ਲੱਗ ਪਈ, ਤੂੰ ਮੇਰਾ ਪੁੱਤਰ ਪੂਰਾ ਕਰਕੇ ਦੇਂਗੀ, ਤੇਰੇ ਵਰਗੀਆਂ ਛੱਤੀ ਸਾਨੂੰ ਮਿਲ ਜਾਣੀਆਂ ਨੇ, ਪਰ ਮੈਨੂੰ ਪੁੱਤਰ ਨਹੀਂ ਮਿਲਣਾ। ਤੇ ਔਰ ਮੇਰਾ ਵਿਆਹ ਵੀ ਪੂਰਾ ਰੀਤੀ ਰਿਵਾਜ ਨਾਲ ਵਿਆਹ ਕੀਤਾ ਗਿਆ ਹੈ। ਮੇਰੇ ਮਾਂ ਬਾਪ ਨੇ ਮੈਨੂੰ ਜਿਹੜਾ ਮਾਂ ਪਿਓ ਕੋਲੋਂ ਕੁੱਜਾ ਦਿੱਤਾ ਗਿਆ, ਉਹ ਸਭ ਕੁਛ ਦਿੱਤਾ ਨੇ ਔਰ ਦੇਣ ਵਾਲੇ ਵੀ ਨੇ। ਔਰ ਮੇ ਮੇਰੀ ਸੱਸ ਮੈਨੂੰ ਮਿਹਣੇ ਤਾਨੇ ਦਿੰਦੀ ਰਹਿੰਦੀ ਹਮੇਸ਼ਾ ਦਾਜ ਬਾਰੇ, ਤੇਰੇ ਮਾਂ ਬਾਪ ਨੇ ਉਹ ਨਹੀਂ ਦਿੱਤਾ, ਉਹ ਨਹੀਂ ਦਿੱਤਾ।
ਫਿਰ
ਘਰ 'ਚ ਕੋਈ ਮੇਰੇ ਰਿਸ਼ਤੇਦਾਰ ਆਉਂਦੇ ਸੀ, ਲੜਾਈ ਝਗੜਾ ਕਰਕੇ ਘਰੋਂ ਕੱਢ ਦਿੰਦੇ ਸੀ ਤੇ ਮੈਂ ਰੋਂਦੀ ਰਹਿੰਦੀ ਸੀ। ਤੇ ਮੈਨੂੰ ਕਿਤੇ ਜਾਣ ਵੀ ਨਹੀਂ ਦਿੰਦੇ ਸੀ, ਕਿਸੇ ਰਿਸ਼ਤੇਦਾਰ ਪਾਏ, ਕਿਸੇ ਆਂਢ ਗੁਆਂਢ ਨੂੰ ਵੀ ਨਹੀਂ ਮਿਲਣ ਦਿੰਦੇ ਸੀ। ਸਿਰਫ ਅੰਦਰ ਹੀ ਅੰਦਰ ਕੰਮ ਕਰਨਾ ਹੈ, ਬੰਦੀ ਬਣਾ ਕੇ ਰੱਖਿਆ ਹੋਇਆ ਸੀ। ਅਗਰ ਕੁਛ ਮੈਂ ਮੰਗਦੀ ਸੀ ਤੇ ਮੈਨੂੰ ਅੱਗੋਂ ਕੁੱਟ ਪੈਣ ਲੱਗ ਜਾਂਦੀ ਸੀ।
ਹੂੰ।
ਕੋਈ ਵੀ ਜਵਾਬ ਦਿੰਦੀ ਸੀ ਤੇ ਮੈਨੂੰ ਚਪੇੜਾਂ ਮਾਰਨ ਲੱਗ ਪੈਂਦੇ ਸੀ, ਕੰਨੀ ਕੁੱਟਣ ਲੱਗ ਜਾਂਦੇ ਸੀ ਲੀੜੇ ਨਾਲ, ਤੈਨੂੰ ਅਸੀਂ ਐਂ ਕਰ ਦਿੰਦੇ, ਦਬਾ ਦਿੰਦੇ ਸੀ, ਡਰਾਉਂਦੇ ਸੀ, ਧਮਕੀਆਂ ਦਿੰਦੇ ਸੀ, ਤੇਰੇ ਭਰਾ ਨੂੰ ਨਹੀਂ ਛੱਡਣਾ, ਤੇਰੇ ਭਰਾ ਭੈਣਾਂ ਭਰਾ ਨੂੰ ਕਿਸੇ ਨੂੰ ਨਹੀਂ ਅਸੀਂ ਛੱਡਣਾ, ਸਾਡੇ ਕੋਲ ਤਾਂ ਗੁੰਡੇ ਨੇ, ਮੇਰੇ ਨਾਨਕਿਆਂ ਦੇ ਤਾਂ ਗੁੰਡੇ, ਸਾਡੀ ਤਾਂ ਬਹੁਤ ਜ਼ਿਆਦਾ ਚੱਲਦੀ ਏ। ਇਸ ਡਰ ਕਾਰਨ ਮੈਂ ਅੰਦਰ ਆਪਣਾ ਦੁੱਖ ਘੁੱਟੀ ਰੱਖਾਂ, ਮੈਂ ਮੈਂ ਕਿਹਨੂੰ ਦੱਸਾਂ? ਆਵਦੇ ਦਿਮਾਗ 'ਤੇ ਟੈਨਸ਼ਨ ਬੋਝ ਪਾਈ ਗਈ ਹਾਂ ਵੀ ਮੇਰੇ ਹੱਲ ਕਿਵੇਂ ਨਿਕਲੇਗਾ, ਜਿਹੜਾ ਮੇਰੇ ਨਾਲ ਇੰਨਾ ਜ਼ੁਲਮ ਹੋ ਰਿਹਾ, ਅੱਤਿਆਚਾਰ ਹੋ ਰਿਹਾ ਏ।
ਤੇ ਕਿਸ ਤਰ੍ਹਾਂ ਹੁਣ ਖਹਿੜਾ ਛੁਡਾ ਕੇ ਆਏ? ਕਿਸ ਤਰ੍ਹਾਂ?
ਹੁਣ ਮੈਂ ਖਹਿੜਾ ਲਾਚਾਰ ਹੋ ਚੁੱਕੀ ਹਾਂ ਤੇ ਫਿਰ ਮੈਂ ਕਿਸੇ ਦੇ ਬੰਦਗੀ 'ਤੇ ਜਾਂਦੀ ਸੀ, ਕਿਤੇ ਉਸੇ ਕੁੜੀ ਨੂੰ ਸੁਨੇਹਾ ਘੱਲਾ ਏ ਭੈਣ ਦੇ ਘਰ। ਉਹ ਭੈਣ ਫਿਰ ਮੰਮੀ ਡੈਡੀ ਨੂੰ ਫੋਨ ਕੀਤਾ, ਉਹਨੇ ਕਿਹਾ ਤੁਸੀਂ ਨਾ ਮੇਰੀ ਛੋਟੀ ਭੈਣ ਨੂੰ ਲੈ ਜਾਓ, ਉਹਦੇ ਤਾਂ ਬੁਰੀ ਹੀ ਹਾਲਤ ਏ। ਫਿਰ ਮੇਰੇ ਮੰਮੀ ਡੈਡੀ ਆਏ, ਮੇਰੀ ਹਾਲਤ ਵੇਖ ਕੇ ਵੀ ਇੰਨੀ ਡਾਊਨ ਏ, ਤੁਰਨੋਂ ਵੀ ਮੁਸ਼ਕਲ ਹੋ ਜਾ ਰਹੀ ਏ ਤੇ ਕੁਛ ਦਿਨ ਕੱਢੇਗੀ। ਫਿਰ ਮੇਰੇ ਮੰਮੀ ਡੈਡੀ ਹੋਰੀ ਕਿਹਾ, ਅਸੀਂ ਕੁਝ ਦਿਨ ਆਵਦੀ ਕੁੜੀ ਨੂੰ ਆਵਦੇ ਘਰ ਲੈ ਕੇ ਲਿਜਾਣਾ ਚਾਹੁੰਦੇ ਹਾਂ, ਵੀ ਅਸੀਂ ਖੁਦ ਇਲਾਜ ਕਰਵਾਉਂਦੇ ਹਾਂ, ਵੀ ਇੰਨੀ ਪ੍ਰੋਬਲਮ ਨੂੰ ਕਿੱਥੋਂ ਵੜ ਗਈ ਏ। ਤੇ ਇਹ ਮੇਰੇ ਜੋ ਮੇਰਾ ਪਤੀ ਕਰਦਾ ਸੀ, ਇਸੇ ਗੱਲ ਬਾਰੇ ਮੇਰੇ ਮਾਂ ਬਾਪ ਨੂੰ ਕੁਛ ਨਹੀਂ ਪਤਾ ਸੀ, ਨਾ ਹੀ ਮੈਂ ਦੱਸਦੀ ਸੀ। ਇਹਨਾਂ ਦੇ ਡਰ ਬਾਰੇ ਮੈਨੂੰ ਧਮਕੀਆਂ ਦਿੰਦੇ ਸੀ। ਤੇ ਮੇਰੇ ਮਾਂ ਬਾਪ ਮੇਰਾ ਇਸ ਟਾਈਮ ਹੁਣ ਮੇਰਾ ਇਲਾਜ ਕਰਵਾ ਰਹੇ ਨੇ ਤੇ ਚੱਲ ਵੀ ਰਿਹਾ ਹੈ। ਸਿਵਲ ਹੌਸਪੀਟਲ ਵਿੱਚ ਦਾਖਲ ਵੀ ਕੀਤੀ ਰੱਖਾ ਨੇ। ਉਹਨਾਂ ਕਿਹਾ ਤੁਸੀਂ ਹੋਰ ਵੀ ਕਿਤੇ ਦਿਖਾ ਲਓ।
ਹੂੰ।
ਹੁਣ ਪ੍ਰਾਈਵੇਟ।
ਇਲਾਜ ਲਈ ਜਵਾਬ ਦੇ ਦਿੱਤਾ ਉਹਨਾਂ ਨੇ?
ਹਾਂ, ਉਹਨਾਂ ਜਵਾਬ ਦੇ ਦਿੱਤਾ ਹੈ, ਤੁਸੀਂ ਹੋਰ ਕਿਤੇ ਦਿਖਾ ਲਓ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਮੇਰੇ ਅੰਦਰੋਂ ਲੈਟਰਿਨ ਰਾਹੀਂ ਬਲੱਡ ਤੇ ਰੇਸ਼ਾ ਚੱਲੀ ਜਾ ਰਿਹਾ ਏ।
ਹੁਣ ਕੀ ਮੰਗ ਕੀ ਤੁਹਾਡੀ, ਕਾਰਵਾਈ ਦੀ ਕੀ ਮੰਗ?
ਮੇਰੀ ਕਾਰਵਾਈ ਕਾਰਵਾਈ ਇਹ ਕਿ ਮੈਂ ਉਹ ਦੋਸ਼ੀ ਮੇਰੇ ਪਤੀ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ, ਯਾਨੀ ਕਿ ਕਿਸੇ ਹੋਰ ਔਰਤ ਨਾਲ ਇਸ ਤਰ੍ਹਾਂ ਨਾ ਹੋਵੇ। ਉਹਨੇ ਇਸ ਕਰਕੇ ਫਾਇਦਾ ਮੇਰਾ ਉਠਾਇਆ ਕਿ ਮੇਰੀ ਪਤਨੀ ਇਹਦੇ 'ਚ ਤਾਂ ਕੋਈ ਕੁਛ ਕਰ ਹੀ ਨਹੀਂ ਸਕਦਾ। ਮੈਨੂੰ ਇਹ ਵੀ ਧਮਕੀ ਦਿੰਦਾ ਸੀ, ਕੋਈ ਕਵੇਗਾ ਤਾਂ ਤੇਰਾ ਪਤੀ ਇਸ ਤਰ੍ਹਾਂ ਨਹੀਂ ਕਰ ਸਕਦਾ, ਕਿਸੇ ਨੂੰ ਵਿਸ਼ਵਾਸ ਵੀ ਨਹੀਂ ਹੋਣਾ, ਤੂੰ ਝੂਠੀ ਹੋ ਜਾਵੇਂਗੀ।
ਕਾਰਵਾਈ ਦੀ ਮੰਗ?
ਹਾਂ, ਤੇ ਫਿਰ ਕਹਿੰਦਾ ਮੈਂ ਹੋਰ ਬੁੜੀਆਂ ਲੈ ਲਵਾਂਗਾ, ਤੂੰ ਕੀ ਕਰ ਲਵੇਂਗੀ? ਮੈਂ ਮੈਨੂੰ ਤੇਰੇ ਨਾਲ ਇੰਨੀ ਨਫ਼ਰਤ ਹੋ ਗਈ, ਮੈਂ ਤੈਨੂੰ ਵੇਖਣਾ ਵੀ ਨਹੀਂ ਚਾਹੁੰਦਾ।
ਕੀ ਹੁਣ ਕੀ ਸੰਬੰਧ ਨੇ?
ਉਹਦੇ ਹੁਣ ਸੰਬੰਧ ਕਿਸੇ ਹੋਰ ਔਰਤਾਂ ਨਾਲ ਨਹੀਂ, ਜੋ ਮੈਨੂੰ ਨਹੀਂ ਰੱਖਣਾ ਚਾਹੁੰਦਾ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਜ਼ਰੂਰ ਹੋਣੀ ਚਾਹੀਦੀ।
ਸਰ, ਇੱਕ ਮਾਮਲਾ ਦਰਜ ਅ, ਕੀਤਾ ਹੈ ਸਰ ਤਿੰਨ ਸੌ ਸੱਤਰ, ਕੀ ਮਾਮਲਾ ਸਰ?
ਇੱਕ ਲੜਕੀ, ਵਿਆਹੁਤਾ ਲੜਕੀ ਆ ਤੇ ਉਹਦੇ ਬਿਆਨਾਂ ਦੇ ਉੱਤੇ ਪਰਚਾ ਦਰਜ ਹੋਇਆ ਵਾ ਵੀ ਮੇਰਾ ਪਤੀ ਜਿਹੜਾ ਵਾ ਮੇਰੇ ਨਾਲ ਅਨਨੈਚੁਰਲ ਆਪਣਾ ਸੈਕਸ ਕਮਿਟ ਕਰਦਾ ਰਿਹਾ।
ਹੂੰ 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 ਹੂੰ
ਉਹਦੇ ਆਧਾਰ ਤੇ ਪਰਚਾ ਦਰਜ ਹੋਇਆ, ਜਿਹਦੀ ਅਗਲੀ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ।
ਦੋਸ਼ੀ ਨੂੰ ਸਰ ਫੜ ਲਿਆ ਕਿ ਅਰੈਸਟ ਪਾਉਣੀ?
ਅਹ ਨਹੀਂ, ਦੋਸ਼ੀ ਰੇਡ ਕੀਤੇ ਗਏ ਬਾਰ-ਬਾਰ, ਦੋਸ਼ੀ ਅਜੇ ਮਿਲ ਨਹੀਂ ਰਿਹਾ। ਬਸ ਜਲਦੀ ਉਹਨੂੰ ਅਹ ਆਪਣਾ ਫੜ ਕੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ।
ਔਰ ਮੇਰਾ ਰੀਤੀ ਰਿਵਾਜ ਵਿਆਹ ਕੀਤਾ ਗਿਆ ਹੈ, ਜੋ ਮੈਂ ਅੱਜ ਤੁਹਾਨੂੰ ਫੋਟੋਆਂ ਦਿਖਾ ਰਹੀ।